ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। newzealand ਆਏ ਹੋਏ ਆ। ਇਹ ਜਿਹੜੀ ਵੀਡੀਓ ਆਪਾਂ ਬਣਾ ਰਹੇ ਹਾਂ, ਕੋਈ ਪੇਡ ਜਾਂ ਪ੍ਰਮੋਸ਼ਨਲ ਉੱਦਾਂ ਦਾ ਕੁਛ ਨਹੀਂ। ਇਹ ਮੈਂ ਖੁਦ ਰੰਮੀ ਬਾਈ ਨੂੰ ਕਿਹਾ ਵੀ, ਮੈਂ ਕਿਹਾ ਬਾਈ ਮੈਨੂੰ ਮਾਈਕ ਚਾਹੀਦੇ ਆ, ਆਪਾਂ ਬਾਈ ਇਮਰਾਨ ਦੀ ਵੀਡੀਓ ਬਣਾਉਣੀ ਆ। ਬਾਈ ਜੀ ਬਠਿੰਡੇ ਤੋਂ ਆ ਤੇ ਬਾਈ ਰੰਮੀ ਵੀ ਬਠਿੰਡੇ ਤੋਂ ਆ। ਤੇ ਸਭ ਤੋਂ ਜਿਹੜਾ ਵਧੀਆ ਕਾਰਜ ਮੈਨੂੰ ਲੱਗਦਾ ਵੀ ਜੇ ਆਪਾਂ ਕਹਿ ਦਈਏ ਵੀ ਜ਼ਿੰਦਗੀ ਦੇ ਵਿੱਚ ਤੁਸੀਂ ਚੰਗਾ ਕੰਮ ਕੀ ਕਰਿਆ ਹੋਊ, ਜੇ ਕਿਸੇ ਨੂੰ ਸਵਾਲ ਕਰਦੇ ਆ, ਉਹ ਵੈਸੇ ਤਾਂ ਲੋਕ ਦੱਸਦੇ ਹੁੰਦੇ ਆ ਵੀ ਦੂਜੇ ਬੰਦੇ ਨੇ ਚੰਗਾ ਕੰਮ ਕੀ ਕਰਿਆ, ਪਰ ਰੰਮੀ ਬਾਈ ਦਾ ਮੈਨੂੰ ਬਾਈ ਤੇਰਾ ਚੰਗਾ ਕੰਮ ਇਹ ਲੱਗਿਆ ਤਾਂ ਮੈਂ ਵੀਡੀਓ ਬਣਾਉਣ ਲੱਗਿਆ। ਤੈਨੂੰ ਪਹਿਲਾਂ ਮੈਂ ਗੱਲ ਦੱਸੀ ਨਹੀਂ ਸੀ ਵੀ ਜਿਹੜਾ ਤੂੰ ਬਾਈ ਸਲਮਾਨ ਦਾ, ਜਿਵੇਂ ਤੂੰ ਦੱਸਿਆ ਵੀ ਥੋੜ੍ਹੇ ਜਿਹੇ ਕੁਛ ਫਾਈਨੈਂਸ਼ੀਅਲ ਕ੍ਰਾਈਸਿਸ ਹੋ ਗਏ ਸੀਗੇ, ਹਨਾ?
ਹਾਂਜੀ।
ਤੇ ਵੈਸੇ ਯਾਰੀ ਦੋਸਤੀ ਆ ਤੁਹਾਡੀ, ਹਨਾ?
ਹਾਂਜੀ।
ਆਪਣੇ ਲਈ ਸਾਰੇ ਕਰਦੇ ਆ, ਪਰ ਜਿਹੜਾ ਤੁਸੀਂ ਆਹ ਬਾਈ ਨੂੰ ਐਡਾ ਵਧੀਆ ਇੱਥੇ ਕੰਮ ਖੋਲ੍ਹ ਕੇ ਦਿੱਤਾ, ਜਿਹੜਾ ਬਾਈ ਉੱਥੇ ਕਿਰਤ ਆਪਦੀ ਕਰਦਾ ਸੀਗਾ, ਬਾਈ ਦਾ ਸਲੂਨ ਸੀ, ਇੱਥੇ ਵੀ ਉਹੀ ਕਿਰਤ ਕਰ ਰਿਹਾ, ਤੇ ਤੁਸੀਂ ਐਡਾ ਵਧੀਆ ਸ਼ਾਨਦਾਰ ਮਤਲਬ ਇਹ ਤੁਸੀਂ ਕਰਿਆ ਨਾ, ਮਤਲਬ ਇਹ ਬਹੁਤ ਵਧੀਆ ਤੁਸੀਂ ਇੱਕ ਉਦਾਹਰਨ ਸਾਡੀ ਕਮਿਊਨਿਟੀ ਲਈ, ਆਪਣੇ ਪੰਜਾਬ।
ਹਾਂਜੀ। ਹਾਂਜੀ। ਉਹੀ ਸੀ। ਹਾਂਜੀ।